ਸਾਰੇ ਦੋਸਤਾਂ ਸਾਡੇ ਵੱਲੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ, ਵਧੀਆ, ਤੁਸੀਂ ਸੁਣਾਓ?
ਵਧੀਆ ਜੀ ਵਧੀਆ। ਤੇ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਰਿਕੁਐਸਟ ਕਰਦੇ ਆ ਕਿ ਚੈਨਲ ਨੂੰ ਫੋਲੋ ਕਰ ਲਿਓ। ਤੇ ਅੱਜ ਤੁਹਾਨੂੰ ਆਪਾਂ ਬਹੁਤ ਚੰਗੀ ਜੋ ਬਰੀਡ ਦੀ ਗਾਂ ਦਿਖਾਉਣ ਲੱਗੇ ਆ, ਤੇ ਬਾਕੀ ਜਾਣਕਾਰੀ ਬਾਈ ਤੋਂ ਲੈ ਕੇ ਸਾਂਝੀ ਕਰਦੇ ਆ ਆਪਾਂ। ਤੇ ਸਰਪੰਚ ਸਾਹਿਬ ਜੀ, ਇਹਦਾ ਗਾਂ ਦਾ ਸੂਆ ਦੱਸ ਦਿਓ, ਠੀਕ ਆ, ਦੁੱਧ ਦੱਸ ਦਿਓ ਵੀ ਕਿੰਨੇ ਲੀਟਰ ਇਹਨੇ ਪਾਇਆ। ਨੇੜੇ ਹੋ ਜਾ ਮਾੜਾ ਜਿਹਾ।
ਪਹਿਲਾਂ ਤਾਂ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆਪਣਾ ਚੈਨਲ ਬਾਈ ਦਾ ਵੇਖਣ ਵਾਲਿਆਂ ਨੂੰ।
ਬਹੁਤ ਧੰਨਵਾਦ।
ਗਾਂ ਦਾ ਬਾਈ ਤੀਜਾ ਸੂਆ, 30 ਲੀਟਰ ਦੁੱਧ ਆ ਬਾਈ, ਪਹਿਲਾਂ ਵਾਲੇ ਸੂਏ ਦਿੱਤਾ ਇਹਨੇ, ਤੀਜੇ ਸੂਏ ਆ ਇਹ।
ਨੇੜੇ ਹੋ ਜਾ ਮਾੜਾ ਜਿਹਾ। ਠੀਕ ਹੈ।
ਹੁਣ ਚੰਗਾ ਸਿਮਰਨ ਲੱਗਿਆ ਤੇ ਵਧੀਆ, ਮੈਨੂੰ ਉਹਨਾਂ ਪਤਾ ਨਹੀਂ ਡਾਕਟਰ ਨਾਲ ਹੈਗਾ, ਡਾਕਟਰ ਕਲੀਅਰ ਕਰ ਦੂਗਾ ਵੀ ਕਿਹੜਾ ਹੈ ਡਾਕਟਰ ਦਾ ਨੰਬਰ।
ਅੱਛਾ, ਠੀਕ ਹੈ, ਵੀ ਕਿਹੜਾ ਸੀਮਨ ਹੈ ਇਹਦੇ
ਹਾਂਜੀ, ਚੰਗਾ ਲਵਾਇਆ ਜੀ, ਵਧੀਆ।
ਤੇ ਆਪਣਾ ਮੰਨ ਕੇ ਚੱਲੋ ਜੀ ਐਤਕੀ ਵੀ ਦੁੱਧ ਵੀ ਚਲੋ ਠੀਕ ਆ, ਮਹਾਰਾਜ ਦੀ ਕਿਰਪਾ ਨਾਲ 32-33 ਲੀਟਰ ਵੀ ਪਾ ਸਕਦੀ ਹੈ।
ਹਾਂ, ਪਾਊਗੀ ਬਾਈ ਲਾਜ਼ਮੀ ਪਾਊਗੀ।
ਤੇ ਬਾਕੀ ਇਹਦਾ ਬਾਈ ਜੀ ਜਿਹੜਾ ਵੀ ਆਪਣਾ ਵੀ ਤੁਸੀਂ ਵੇਖ ਸਕਦੇ ਹੋ ਵੇਲ ਗਾਂ ਦੀ, ਠੀਕ ਆ ਹਨਾ, ਜਿਹੜਾ ਪੁੱਠਾ ਕਹਿੰਦੇ ਹੁੰਦੇ ਆ ਵੀ ਉਹ ਵੀ ਜਮਾਂ ਪੂਰਾ ਸਹੀ ਆ, ਵੀ ਕੂਹਣੀ ਤੋਂ ਲੈ ਕੇ ਇੱਥੋਂ ਤੀਕ ਜਿਹੜਾ ਹੋਣਾ ਚਾਹੀਦਾ ਜ਼ਰੂਰੀ ਆ। ਤੇ ਦਿਨ ਕਿੰਨੇ ਕੁ ਲੈ ਜੂਗੀ ਸਰਪੰਚ ਸਾਹਿਬ?
ਇਹ 8 ਤਰੀਕ ਦੇ ਕਰੀਬਨ 9 ਤਰੀਕ ਦੇ ਵਿੱਚ ਇਹ ਦਿਨ ਪੂਰੇ ਆ ਜੀ। ਬਸ 9-8 ਨੂੰ ਪੂਰੇ ਆ ਜੀ ਇਹ ਦਿਨ।
ਠੀਕ ਹੈ, 9-8 ਨੂੰ ਪੂਰੇ ਆ ਜਾਣੀ ਕਿ।
ਹਾਂ,
ਤੇ ਬਾਕੀ ਸੀਲ ਠੰਡੀ, ਤੁਸੀਂ ਮਾੜਾ ਹੱਥ ਮਾਰ ਦਿਓ ਤੇ ਸੀਲ ਠੰਡੀ ਵੇਖ ਸਕਦੇ ਹੋ, ਪੂਰੀ ਸੀਲ ਠੰਡੀ ਆ।
ਪੂਰਾ ਬਾਈ, ਜਿਹੜਾ ਮਰਜ਼ੀ ਠੀਕ ਆ, ਵਧੀਆ, ਕੋਈ ਹੋਰ ਦਿੱਕਤ ਨਹੀਂ ਕਾਸੇ ਦੀ।
ਭਾਵੇਂ ਇਹਨੂੰ ਬੱਚਾ ਚੋਈ ਜਾਵੇ, ਠੀਕ ਹੈ, ਤਾਂ ਵੀ ਇਹ ਪੈਰ ਨਹੀਂ ਚੱਕਦੀ, ਕਿ ਐ ਨੀਗਾ ਵੀ ਕੋਈ ਪੈਰ ਹਿਲਾ ਜੂਗੀ, ਠੀਕ ਹੈ। ਨੱਕ ਮੂੰਹ ਸਿਰ ਇੱਕ ਮਿੰਟ ਸਾਰਾ ਕੁਝ ਦੇਖ ਸਕਦੇ ਹੋ ਤੁਸੀਂ ਇਹਦਾ। ਸਰਪੰਚ ਮਾੜੀ ਤੋਰ ਕੇ ਵਿਖਾ ਦੇਈ ਇਹਨੂੰ, ਇਧਰਲੇ ਪਾਸੇ ਹੋ ਜਾ, ਮੈਂ ਲਾਊਂ ਹੁਣ ਉੱਤੇ, ਐਨੂੰ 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 ਤੋਰ ਦੇ। ਦੇਖ ਸਕਦੇ ਹੋ ਕੰਨ ਵੀ ਨਿੱਕਾ ਗਾਂ ਦਾ, ਠੀਕ ਹੈ, ਤੇ ਕਲਰ ਵਾਈਟ ਚ ਆਉਂਦੀ ਆ। ਥਣ ਵੀ ਪੂਰਾ ਐਨ ਮੁੱਠੀ ਵਾਲਾ ਥਣ ਆ, ਐ ਨੀਗਾ ਵੀ ਕੋਈ ਵੀ ਥਣ ਚ ਫਰਕ ਹੋਵੇ, ਠੀਕ ਹੈ। ਤੇ ਬਾਕੀ ਥਣ ਹਜੇ ਕੱਢ ਵੀ ਜਾਊਗੀ।
ਇਹ ਕੋਈ ਜਿਹੜਾ ਮਰਜ਼ੀ ਚੋਈ ਜਾਵੇ ਬਾਈ, ਕੋਈ ਇਹਦਾ ਉਹ ਨਹੀਂ। ਇਹ ਤਾਂ ਬਾਈ ਉਤਰੂਗੀ ਬਹੁਤ।
ਤੇ ਸਰਪੰਚ ਸਾਹਿਬ ਨੰਬਰ ਬੋਲ ਦਿਓ ਆਪਣਾ ਜੀ।
99147 55225।
ਤੇ ਸਾਹਿਬ ਚੰਦ ਪਿੰਡ ਹੈ ਜੀ, ਗਿੱਦੜਬਾਹਾ ਦੇ ਜੋ ਹਲਕੇ 'ਚ ਪੈਂਦਾ, ਤੇ ਕੋਟਭਾਈ ਤੋਂ ਵੀ ਨੇੜੇ ਪੈਂਦਾ, ਤੇ ਦੋਦਾ ਤੋਂ ਵੀ 8 ਕਿਲੋਮੀਟਰ 9 ਪਊਗਾ। ਤੇ ਜੇਕਰ ਕਿਸੇ ਨੇ ਖਰੀਦਣੀ ਹੋਵੇ ਤਾਂ ਬਈ ਸਰਪੰਚ ਸਾਹਿਬ ਨਾਲ ਗੱਲਬਾਤ ਕਰ ਸਕਦਾ ਫੋਨ ਤੇ, ਨੰਬਰ ਆਪਾਂ ਡਿਸਕ੍ਰਿਪਸ਼ਨ 'ਚ ਪਾ ਦਿਆਂਗੇ ਇਹਨਾਂ ਦਾ। ਤੇ ਹੋਰ ਵੀ ਬਰੀਡ ਦੀਆਂ ਜੋ ਚੰਗੀਆਂ ਗਾਈਆਂ ਇਹਨਾਂ ਕੋਲੇ ਤਿਆਰ ਆ, ਉਹ ਅਜੇ ਟਾਈਮ ਲੈਣਗੀਆਂ, ਉਹ ਆਪਾਂ ਬਾਅਦ 'ਚ ਦਿਖਾਵਾਂਗੇ ਤੁਹਾਨੂੰ। ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ।